ਕੰਬਲੀ ਸੜੀ ਸੀ ਫ਼ਕੀਰ ਦੀ, ਹੱਸਿਆ ਤਾੜੀ ਮਾਰ, ਆਖੇ ਇਹ ਵੀ ਲਹਿ ਗਿਆ ਮੋਢਿਆਂ ਉੱਤੋਂ ਭਾਰ। ਇਸ ਗੱਲ ਦੀ ਗਹਿਰਾਈ ਸਾਡੀ ਸਮਝ ਤੋਂ ਹੈ ਪਾਰ। ਜੇ ਇਸ ਗੱਲ ਨੂੰ ਪੱਲੇ ਬੰਨ੍ਹ ਲਈਏ ਤਾਂ ਜ਼ਿੰਦਗੀ ਜਿਉਣ ਦਾ ਨਜ਼ਾਰਾ ਆ ਜਾਵੇ। ਪਰ ਆਪਾਂ ਇੰਨੇ ਸੂਝਵਾਨ ਕਿੱਥੇ, ਆਪਾਂ ਤਾਂ ਬਹੁਤ ਖਿਲਾਰਾ ਪਾ ਰੱਖਿਆ, ਖੁਦ ਉਲਝੇਵੇਂ ਪਾ ਪਾ ਕੇ ਦੁੱਖਾਂ ਨੂੰ ਸਹੇੜ ਰੱਖਿਆ। ਕੰਬਲੀ ਨੂੰ ਮੋਢਿਆਂ ਉੱਤੇ ਦੁਨੀਆਂ ਦੇ ਦੁੱਖਾਂ ਦਾ ਭਾਰ ਸਮਝਣ ਵਾਲਾ ਫ਼ਕੀਰ ਚਿਹਰੇ ਉੱਤੇ ਖੁਸ਼ੀ, ਹੱਥਾਂ ਵਿੱਚ ਤਾੜੀ ਤੇ ਜ਼ਿੰਦਗੀ ਦੇ ਦਰਦ ਨੂੰ ਸਲਾਮ ਕਰਦਾ ਮੈਨੂੰ ਅਕਸਰ ਨਜ਼ਰ ਆ ਜਾਂਦਾ ਹੈ। ਅਸੀਂ ਦੁਨਿਆਵੀ ਲੋਕ ਜ਼ਿੰਦਗੀ 'ਚ ਅਕਸਰ ਵੱਡੀਆਂ ਗੱਡੀਆਂ, ਉੱਚੇ ਅਹੁਦੇ ਤੇ ਚਮਕਦਾਰ ਲਿਬਾਸਾਂ ਨੂੰ ਸਫਲਤਾ ਦੀ ਨਿਸ਼ਾਨੀ ਮੰਨ ਲੈਂਦੇ ਹਾਂ। ਪਰ ਅਸਲ ਸਫਲਤਾ ਉਹ ਹੌਸਲਾ ਹੈ ਜੋ ਦੁੱਖ ਸਹਿ ਕੇ ਵੀ ਹੱਸਦਾ ਹੈ। ਉਹ ਬੁਲੰਦ ਅੰਦਰੂਨੀ ਆਵਾਜ਼ ਹੈ ਜੋ ਕਹਿੰਦੀ ਹੈ, ਚੱਲ ਕੋਈ ਗੱਲ ਨਹੀਂ, ਇਹ ਵੀ ਲੰਘ ਜਾਵੇਗਾ। ਉਸ ਫ਼ਕੀਰ ਦੀ ਹਾਸੀ ਕੋਈ ਮਜ਼ਾਕ ਨਹੀਂ ਸੀ। ਉਹ ਹੱਸ ਰਿਹਾ ਸੀ ਕਿਉਂਕਿ ਉਸ ਨੇ ਦੁਨੀਆ ਦੀ ਅਸਲੀਅਤ ਨੂੰ ਪਛਾਣ ਲਿਆ ਹੋਣਾ। ਦੁਨੀਆ ਵਿੱਚ ਦੁੱਖ, ਹਾਨੀ, ਨਾਸ਼, ਧੋਖਾ, ਇਹ ਸਭ ਜੁਗਾਂ ਜੁਗੰਤਰ ਕਾਇਮ ਹਨ। ਪਰ ਜੇਕਰ ਸਾਡੇ ਮਨ ਦਾ ਕੰਬਲ ਸਾਫ਼ ਹੋਵੇ ਤਾਂ ਹਰ ਦੁੱਖ ਮਾਮੂਲੀ ਲੱਗਦਾ ਹੈ। ਪਰ ਅਸੀਂ ਦੁੱਖਾਂ ਨੂੰ ਜਕੜ ਲੈਂਦੇ ਹਾਂ, ਉਹਨਾਂ ਉੱਤੇ ਵਾਰ-ਵਾਰ ਸੋਚ ਕੇ ਆਪਣੇ ਮਨ ਨੂੰ ਥਕਾ ਦਿੰਦੇ ਹਾਂ। ਉਲਝਣਾਂ ਵਿੱਚ ਰੋਜ਼ ਨਵੇਂ ਫੰਦੇ ਪਾ ਲੈਂਦੇ ਹਾਂ ਤੇ ਆਖਰਕਾਰ ਖੁਸ਼ੀ ਨੂੰ ਕਿਤੇ ਹੋਰ ਲੱਭਣ ਲੱਗ ਜਾਂਦੇ ਹਾਂ, ਜਿੱਥੇ ਉਹ ਹੁੰਦੀ ਹੀ ਨਹੀਂ। ਕੰਬਲੀ ਵਾਲਾ ਫ਼ਕੀਰ ਸਾਡੀ ਅੱਖੀਂ ਗਰੀਬ ਸੀ, ਪਰ ਅਸਲ ਵਿੱਚ ਉਹ ਦਿਲੋਂ ਰਾਜਾ ਸੀ। ਉਸ ਨੇ ਮੋਢਿਆਂ ਤੋਂ ਭਾਰ ਲਾਹ ਦਿੱਤਾ ਸੀ। ਇਹ ਭਾਰ ਕਿਸੇ ਥੈਲੇ ਦਾ ਨਹੀਂ, ਮਨ ਦੇ ਬੋਝ ਦਾ ਭਾਰ ਸੀ। ਇੱਥੇ ਸਾਨੂੰ ਵੀ ਇਹ ਸਿੱਖਣ ਦੀ ਲੋੜ ਹੈ ਕਿ ਹੱਸ ਕੇ ਜਿਉਣਾ, ਦਿਲ ਹੌਲਾ ਰੱਖਣਾ ਤੇ ਕਿਸੇ ਵੀ ਹਾਲਾਤ ਵਿੱਚ ਆਪਣੇ ਅੰਦਰ ਦੀ ਸ਼ਾਂਤੀ ਨੂੰ ਅਛੋਹ ਨਾ ਹੋਣ ਦੇਣਾ। ਆਓ ਆਪਾਂ ਵੀ ਉਹ ਕੰਬਲੀ ਵਾਲੇ ਫ਼ਕੀਰ ਤੋਂ ਜ਼ਿੰਦਗੀ ਮਾਣਨ ਲਈ ਸਿੱਖੀਏ। ਹੱਸਣਾ, ਛੱਡਣਾ ਤੇ ਹੌਲਾ ਹੋ ਜਾਣਾ, ਸਿਰਫ ਇਹਨਾਂ ਤਿੰਨਾਂ ਗੱਲਾਂ 'ਚ ਜ਼ਿੰਦਗੀ ਦਾ ਸੁੰਦਰ ਨਜ਼ਾਰਾ ਵੱਸਦਾ ਹੈ। ਬਾਕੀ ਭਾਈ ਤੁਹਾਡੀ ਮਰਜ਼ੀ ਹੈ, ਮੈਨੂੰ ਤਾਂ ਵਿਚਾਰਧਾਰਾ ਬਹੁਤ ਵਧੀਆ ਲੱਗੀ। ਧੰਨਵਾਦ।